ਅੱਜ ਅਸੀਂ ਗੱਲ ਕਰਾਂਗੇ ਟ੍ਰੇਡਿੰਗ ਦੇ ਉਹ 7 ਮਿੱਥ ਜਿਨ੍ਹਾਂ ਨੂੰ ਫੋਲੋ ਕਰਕੇ ਲੋਕ ਆਪਣਾ ਪੈਸਾ ਖਰਾਬ ਕਰ ਦਿੰਦੇ ਹਨ। ਸੋ ਅਗਰ ਤੁਸੀਂ ਵੀ ਟ੍ਰੇਡਿੰਗ ਦੀ ਅਸਲ ਸੱਚਾਈ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਨੋਟਬੁੱਕ ਤੇ ਪੈਨ ਚੱਕੋ ਤੇ ਨੋਟਸ ਬਣਾਓ ਅਗਰ ਤੁਸੀਂ ਵੀ ਇਨਵੈਸਟਮੈਂਟ ਟ੍ਰੇਡਿੰਗ ਕਰ ਰਹੇ ਹੋ ਜਾਂ ਸਟਾਰਟ ਕਰਨਾ ਚਾਹੁੰਦੇ ਹੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jaskaran Singh Malhi. ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਜੋ ਤੁਸੀਂ ਆਪਣਾ ਸਮਾਂ ਤੇ ਪੈਸਾ ਖਰਾਬ ਨਾ ਕਰੋ। ਬਹੁਤ ਜਲਦੀ ਅਮੀਰ ਹੋਣਾ। ਸੋ ਟ੍ਰੇਡਿੰਗ ਕੋਈ ਕੁਇਕ ਰਿਚ ਸਕੀਮ ਨਹੀਂ, ਇਹ ਇੱਕ ਬਿਜ਼ਨਸ ਦੀ ਤਰ੍ਹਾਂ ਜੇ ਸਮਝੋਗੇ ਤਾਂ ਤੁਸੀਂ ਪ੍ਰੋਫਿਟ ਕਰ ਪਾਓਗੇ। ਪਰ ਅਸਲ ਵਿੱਚ ਇਹਦੇ ਵਿੱਚ ਤੁਹਾਡਾ ਵੀ ਕਸੂਰ ਨਹੀਂ, ਕਿਉਂਕਿ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਦਿਖਾਇਆ ਹੈ ਇਹੀ ਜਾਂਦਾ ਹੈ ਜਿੱਦਾਂ ਕਿ 10,000 ਲਗਾ ਕੇ ਕਿਸੇ ਪਰਸਨ ਨੇ 1 ਕਰੋੜ ਬਣਾਇਆ। ਸੋ ਮਾਰਕੀਟ ਵਿੱਚ ਜ਼ਰੂਰੀ ਇਹ ਹੈ ਕਿ ਪੈਸਾ ਤਾਂ ਮਾਰਕੀਟ ਵਿੱਚ ਹੈ, ਕਿਉਂਕਿ ਕੁਝ ਸ਼ੇਅਰਸ ਕੁਝ ਟਾਈਮ ਵਿੱਚ, ਕੁਝ ਮਹੀਨਿਆਂ ਵਿੱਚ 5-5, 10 ਗੁਣਾ ਵੀ ਹੋ ਜਾਂਦੇ ਹਨ। ਪਰ ਟ੍ਰੇਡਿੰਗ ਇੱਕ ਸਕਿੱਲ ਹੈ, ਪੇਸ਼ੈਂਸ, ਡਿਸਪਲਿਨ ਤੇ ਪ੍ਰੈਕਟਿਸ ਦੀ ਲੋੜ ਹੈ। ਸੋ ਬਿਜ਼ਨਸ ਦੀ ਤਰ੍ਹਾਂ ਅਗਰ ਸਮਝ ਕੇ ਕਰਾਂਗੇ ਤਾਂ ਇਸ ਵਿੱਚ ਪ੍ਰੋਫਿਟ ਵੀ ਹੋਣਗੇ ਤੇ ਲਾਸ ਵੀ ਹੋਣਗੇ। ਸਿਗਨਲ ਗਰੁੱਪਸ ਫੋਲੋ ਕਰੋ ਤੇ ਪ੍ਰੋਫਿਟ ਪੱਕਾ। ਅੱਜ ਕੱਲ੍ਹ ਬਹੁਤ ਸਾਰੇ ਟੈਲੀਗ੍ਰਾਮ ਤੇ WhatsApp group 100% profits ਦਾ ਦਾਅਵਾ ਕਰਦੇ ਹਨ, ਪਰ ਇਹ ਐਕੂਰੇਟ ਨਹੀਂ ਹੈ, ਕਿਉਂਕਿ ਮਾਰਕੀਟ ਅਨਸਰਟੇਨ ਹੈ ਔਰ 100% ਐਕੂਰੇਸੀ ਨਹੀਂ ਹੋ ਸਕਦੀ। ਔਰ ਦੂਸਰੇ ਦੇ ਸਿਗਨਲ ਫੋਲੋ ਕਰਨਾ ਸਾਡੇ ਲਈ ਡੇਂਜਰਸ ਹੋ ਸਕਦਾ ਹੈ। ਸਾਨੂੰ ਦੂਸਰੇ ਦੇ ਐਨਾਲਿਸਿਸ ਦੀ ਬਜਾਏ ਆਪਣਾ ਐਨਾਲਿਸਿਸ ਸਿੱਖਣਾ ਚਾਹੀਦਾ ਹੈ, ਜਿੱਦਾਂ ਕਿ technical analysis, fundamental analysis। Technical analysis ਕੀ ਹੁੰਦਾ ਹੈ? ਜਿੱਦਾਂ ਅਸੀਂ ਸਟਾਕਸ ਦੇ ਚਾਰਟ ਵਗੈਰਾ ਦੇਖਦੇ ਹਾਂ, ਪ੍ਰਾਈਸ ਐਕਸ਼ਨ ਨੂੰ ਸਮਝਦੇ ਹਾਂ, ਵੋਲਿਊਮ ਨੂੰ ਸਮਝਦੇ ਹਾਂ। ਔਰ ਫੰਡਾਮੈਂਟਲਸ ਇਹ ਹੁੰਦੇ ਹਨ ਜਿੱਦਾਂ ਕੰਪਨੀ ਦੇ ਕੁਆਟਰਲੀ ਰਿਜ਼ਲਟ ਕੀ ਹਨ, ਕੰਪਨੀ ਕਿੰਨੀ ਪ੍ਰੋਫਿਟੇਬਲ ਹੈ ਔਰ ਉਸ ਦੀ ਮਾਰਕੀਟ ਕੈਪੀਟਲਾਈਜੇਸ਼ਨ ਕਿੰਨੀ ਹੈ। ਅਗਰ ਸਟਾਕ ਕੋਈ ਮਾਈਕਰੋ ਕੈਪ ਹੋਏਗਾ ਤਾਂ ਉਸ ਵਿੱਚ ਪ੍ਰੋਫਿਟੇਬਿਲਟੀ ਦੇ ਚਾਂਸਸ ਘੱਟ ਹੋ ਸਕਦੇ ਹਨ ਔਰ ਅਸੀਂ ਟਰੈਪ ਵੀ ਹੋ ਸਕਦੇ ਹਾਂ। ਲਾਰਜ ਕੈਪੀਟਲ ਬਿਨਾਂ ਟ੍ਰੇਡਿੰਗ ਨਹੀਂ ਹੋ ਸਕਦੀ। ਸੋ ਬਹੁਤ ਸਾਰੇ ਲੋਕ ਇਹ ਸੋਚਦੇ ਹਨ ਕਿ ਲੱਖਾਂ ਰੁਪਏ ਲਗਾ ਕੇ ਹੀ ਟ੍ਰੇਡਿੰਗ ਪੋਸੀਬਲ ਹੈ, ਪਰ ਐਦਾਂ ਨਹੀਂ, ਅਸੀਂ ਘੱਟ ਪੈਸੇ ਨਾਲ ਵੀ ਟ੍ਰੇਡਿੰਗ ਸਟਾਰਟ ਕਰ ਸਕਦੇ ਹਾਂ। ਹਾਂ, ਪਰ ਇਸ ਚੀਜ਼ ਦੀ ਸੱਚਾਈ ਜ਼ਰੂਰ ਹੈ ਕਿਉਂਕਿ ਘੱਟ ਪੈਸੇ ਨਾਲ ਪ੍ਰੋਫਿਟ ਵੀ ਘੱਟ ਹੋਣਗੇ, ਜਿੱਦਾਂ ਕਿ ਇੱਕ ਛੋਟਾ ਬਿਜ਼ਨਸ। ਸੋ ਐਗਜ਼ਾਮਪਲ ਦੇ ਨਾਲ ਸਮਝਦੇ ਹਾਂ ਕਿ ਅਗਰ ਸਪੋਜ਼ ਅਸੀਂ 10,000 ਰੁਪਏ ਨਾਲ ਕੋਈ 100 ਰੁਪਏ ਦਾ ਸਟਾਕ ਖਰੀਦਦੇ ਹਾਂ ਔਰ ਉਸ ਸਟਾਕ ਦਾ ਰੇਟ ਹੋ ਜਾਂਦਾ ਹੈ 120 ਰੁਪਏ, ਤਾਂ ਸਾਨੂੰ 10,000 ਦੇ ਉੱਪਰ 2000 ਦਾ ਪ੍ਰੋਫਿਟ ਹੋਏਗਾ। ਪਰ ਉੱਥੇ ਹੀ ਅਸੀਂ ਲੱਖ ਰੁਪਏ ਨਾਲ 100 ਰੁਪਏ ਦਾ ਕੋਈ ਸਟਾਕ ਖਰੀਦ ਲੈਂਦੇ ਹਾਂ ਤੇ ਕੱਲ੍ਹ ਨੂੰ ਉਸ ਸਟਾਕ ਦਾ ਰੇਟ 120 ਰੁਪਏ ਹੋ ਜਾਂਦਾ ਹੈ, ਤਾਂ ਸਾਨੂੰ 1 ਲੱਖ ਦੇ ਉੱਪਰ 20,000 ਦਾ ਪ੍ਰੋਫਿਟ ਹੋਏਗਾ। ਪਰ ਐਦਾਂ ਨਹੀਂ, ਅਸੀਂ ਜ਼ਰੂਰੀ ਨਹੀਂ ਕਿ 10,000 ਦੇ ਨਾਲ ਹੀ ਸਟਾਰਟ ਕਰ ਸਕਦੇ ਹਾਂ। ਤੁਸੀਂ 100 ਰੁਪਏ ਦਾ ਕੋਈ ਸਟਾਕ 1, 2 ਜਾਂ 3, ਜਿੰਨੀ ਵੀ ਤੁਹਾਡੀ ਜੇਬ ਅਲਾਉ ਕਰਦੀ ਹੈ, ਤੁਸੀਂ ਖਰੀਦ ਸਕਦੇ ਹੋ। ਹੁਣ ਤੁਹਾਡਾ ਸਵਾਲ ਇੱਥੇ ਇਹ ਹੋਏਗਾ ਕਿ ਇੱਕ ਦੋ ਸਟਾਕ ਨਾਲ ਕਿਹੜਾ ਅਸੀਂ ਅਮੀਰ ਹੋ ਜਾਵਾਂਗੇ? ਪਰ ਕਿਸੇ ਵੀ ਚੀਜ਼ ਨੂੰ ਸਿੱਖਣ ਲਈ ਹਮੇਸ਼ਾ ਛੋਟਾ ਸਟਾਰਟ ਕਰਨਾ ਪੈਂਦਾ ਹੈ, ਕਿਉਂਕਿ ਛੋਟਾ ਸਟਾਰਟ ਕੀਤਾ ਹੋਇਆ ਹੀ ਵੱਡਾ ਹੁੰਦਾ ਹੈ। ਇੱਕ ਹੋਰ ਐਗਜ਼ਾਮਪਲ ਦੇ ਨਾਲ ਸਮਝਾਂਗੇ। ਅਗਰ ਅੱਜ Amazon company ਦੀ ਗੱਲ ਕਰੀਏ ਜਦੋਂ ਅਸੀਂ ਕੋਈ ਵੀ ਆਨਲਾਈਨ ਪ੍ਰੋਡਕਟ ਮੰਗਾਉਂਦੇ ਹਾਂ ਤਾਂ ਜ਼ਿਆਦਾਤਰ ਅਸੀਂ ਪ੍ਰੈਫਰੈਂਸ Amazon company ਨੂੰ ਦਿੰਦੇ ਹਾਂ। ਸੋ 1994 ਵਿੱਚ ਜੈਫ ਬੇਜ਼ੋਸ ਨੇ Amazon company start ਕੀਤੀ, ਉਹ ਵੀ ਇੱਕ ਬੇਸਮੈਂਟ ਵਿੱਚ। ਅਗਰ ਉਸਨੇ ਸੋਚਿਆ ਹੁੰਦਾ ਕਿ ਬੇਸਮੈਂਟ ਵਿੱਚ ਕੀ ਹੋਏਗਾ, ਪਰ ਨਹੀਂ, ਉਸਨੇ ਉਸ ਨੂੰ ਹੌਲੀ-ਹੌਲੀ ਗਰੋ ਕੀਤਾ ਤੇ ਨਾਲ ਪ੍ਰੋਡਕਟਸ ਐਡ ਕੀਤੇ ਤੇ ਅੱਜ Amazon company ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਹੈ। ਸੋ ਟ੍ਰੇਡਿੰਗ ਜਾਂ ਬਿਜ਼ਨਸ ਹਮੇਸ਼ਾ ਛੋਟੇ ਤੋਂ ਹੀ ਸਟਾਰਟ ਕਰਕੇ ਵੱਡਾ ਹੋ ਸਕਦਾ ਹੈ। ਚੌਥਾ ਰੀਜ਼ਨ, ਇੰਡੀਕੇਟਰ ਹੀ ਸਭ ਕੁਝ ਡਿਸਾਈਡ ਕਰਦੇ ਹਨ। ਸੋ ਇੰਡੀਕੇਟਰ ਹੈਲਪਫੁਲ ਹੋ ਸਕਦੇ ਹਨ ਪਰ ਪਰਫੈਕਟ ਨਹੀਂ। ਸੋ ਅੱਜ ਦੇ ਯੂਥ ਦਾ ਟ੍ਰੈਂਡ ਕੀ ਹੈ ਕਿ YouTube ਤੋਂ ਦੋ ਤਿੰਨ ਇੰਡੀਕੇਟਰਸ ਦੀਆਂ ਵੀਡੀਓ ਦੇਖੋ ਤੇ ਟ੍ਰੇਡਿੰਗ ਸਟਾਰਟ ਕਰੋ, ਪਰ ਐਂਡ ਵਿੱਚ ਸਾਡਾ ਅਕਾਊਂਟ ਨੈਗੇਟਿਵ ਹੀ ਹੁੰਦਾ ਹੈ, ਕਿਉਂਕਿ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ ਕਿ ਇੰਡੀਕੇਟਰ ਹੈਲਪਫੁਲ ਹੋ ਸਕਦੇ ਹਨ। ਸੋ ਇੰਡੀਕੇਟਰਸ ਨਾਲ ਪ੍ਰੋਫਿਟ ਨਾ ਹੋਣ ਦਾ ਵੱਡਾ ਕਾਰਨ ਇਹ ਹੈ ਕਿ ਸਾਨੂੰ ਮਾਰਕੀਟ ਦਾ ਮੇਜਰ ਟ੍ਰੈਂਡ ਨਾ ਪਤਾ ਹੋਣਾ, ਔਰ ਦੂਸਰਾ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਸਟਾਕ ਜਾਂ ਇੰਡੈਕਸ ਦੇ ਪ੍ਰਾਈਜ਼ਸ ਨਾਲ ਹੀ ਇੰਡੀਕੇਟਰ ਚੱਲਦੇ ਹਨ, ਨਾ ਕਿ ਇੰਡੀਕੇਟਰਸ ਦੀ ਮੂਵਮੈਂਟ ਨਾਲ ਸਟਾਕ ਜਾਂ ਇੰਡੈਕਸ ਦੇ ਪ੍ਰਾਈਜ਼ਸ ਡਿਸਾਈਡ ਹੁੰਦੇ ਹਨ। ਸੋ ਮਾਰਕੀਟ ਵਿੱਚ ਮਾਰਕੀਟ ਦਾ ਸਟਰਕਚਰ ਕੀ ਹੈ, ਉਸ ਦਾ ਪ੍ਰਾਈਸ ਐਕਸ਼ਨ, ਵੋਲਿਊਮ, ਇਹ ਸਭ ਇਕੁਅਲੀ ਜ਼ਰੂਰੀ ਹਨ। ਸੋ ਇੰਡੀਕੇਟਰ ਹੈਲਪਫੁਲ ਹੋ ਸਕਦੇ ਹਨ, ਪਰ ਇੰਡੀਕੇਟਰਸ ਨਾਲ ਜ਼ਰੂਰੀ ਨਹੀਂ ਕਿ ਹਰ ਟਾਈਮ ਹੀ ਅਸੀਂ ਪ੍ਰੋਫਿਟੇਬਲ ਟ੍ਰੇਡ ਵਿੱਚ ਹੋਵਾਂਗੇ ਤੇ ਅਸੀਂ ਜਲਦੀ ਪੈਸਾ ਕਮਾ ਸਕਾਂਗੇ। ਜ਼ਿਆਦਾ ਟ੍ਰੇਡਸ ਤੇ ਜ਼ਿਆਦਾ ਪ੍ਰੋਫਿਟ। ਓਵਰ ਟ੍ਰੇਡਿੰਗ ਸਭ ਤੋਂ ਵੱਡਾ ਰੀਜ਼ਨ ਹੈ ਟ੍ਰੇਡਿੰਗ ਵਿੱਚ ਪ੍ਰੋਫਿਟੇਬਲ ਨਾ ਹੋਣ ਦਾ, ਕਿਉਂਕਿ ਦੁਨੀਆ ਦਾ ਕੋਈ ਵੀ ਕੰਮ ਅਸੀਂ ਜਿੰਨੇ ਜ਼ਿਆਦਾ ਕਰਾਂਗੇ, ਜਿੰਨਾ ਜ਼ਿਆਦਾ ਹਾਰਡ ਵਰਕ ਕਰਾਂਗੇ, ਅਸੀਂ ਜ਼ਿਆਦਾ ਪ੍ਰੋਫਿਟੇਬਲ ਹੋਵਾਂਗੇ। ਪਰ ਟ੍ਰੇਡਿੰਗ ਵਿੱਚ ਉਲਟਾ ਹੈ, ਅਸੀਂ ਇਸ ਵਿੱਚ ਜਿੰਨਾ ਅਸੀਂ ਘੱਟ ਕੰਮ ਕਰਾਂਗੇ ਤਾਂ ਉਨੇ ਪ੍ਰੋਫਿਟੇਬਲ ਹੋਣ ਦੇ ਚਾਂਸਸ ਹੁੰਦੇ ਹਨ। ਸੋ ਜਦੋਂ ਵੀ ਕੋਈ ਨਵਾਂ ਪਰਸਨ ਟ੍ਰੇਡਿੰਗ ਸਟਾਰਟ ਕਰਦਾ ਹੈ, ਉਹ ਇੱਕ ਮਾਈਂਡ ਸੈਟ ਰੱਖਦਾ ਹੈ ਕਿ ਅਸੀਂ ਡੇਲੀ 1000, 1500 ਜਾਂ 2000 ਰੁਪਈਆ ਬਣਾਵਾਂਗੇ। ਪਰ ਜਦੋਂ ਟ੍ਰੇਡਿੰਗ ਜਿਸ ਦਿਨ ਸਟਾਰਟ ਕਰਦਾ ਹੈ ਤਾਂ ਉਸ ਦਿਨ ਜੇ ਪੈਸੇ ਬਣ ਜਾਂਦੇ ਹਨ ਤਾਂ ਠੀਕ ਹੈ, ਪਰ ਜਿਸ ਦਿਨ ਪੈਸੇ ਨਹੀਂ ਬਣਦੇ, ਸਪੋਜ਼ ਉਸਨੇ ਸੋਚਿਆ ਹੈ ਕਿ ਮੈਂ ਅੱਜ 1500 ਬਣਾਵਾਂਗਾ ਤਾਂ ਉਸਦੇ 1300 ਹੀ ਬਣੇ ਹਨ, ਤਾਂ ਉਹ 1500 ਪੂਰੇ ਕਰਨ ਦੇ ਚੱਕਰ ਵਿੱਚ ਹੋਰ ਜ਼ਿਆਦਾ ਟ੍ਰੇਡ ਲਏਗਾ ਤੇ ਉਹ ਆਪਣਾ 1300 ਦਾ ਪ੍ਰੋਫਿਟ ਵੀ ਨੈਗੇਟਿਵ ਕਰ ਲਏਗਾ। ਸੋ ਇਸ ਕਰਕੇ ਮਾਰਕੀਟ ਵਿੱਚ ਕੁਆਲਿਟੀ ਟ੍ਰੇਡਸ ਹੋਣੀਆਂ ਚਾਹੀਦੀਆਂ ਹਨ, ਘੱਟ ਟ੍ਰੇਡਸ ਹੋਣੀਆਂ ਚਾਹੀਦੀਆਂ ਹਨ ਤੇ ਵਧੀਆ ਕੁਆਲਿਟੀ ਸੈਟਅਪਸ ਨਾਲ ਹੀ ਅਸੀਂ ਟ੍ਰੇਡਿੰਗ ਵਿੱਚ ਪ੍ਰੋਫਿਟੇਬਲ ਹੋ ਸਕਦੇ ਹਾਂ। ਛੇਵਾਂ ਪੁਆਇੰਟ, ਸਟਾਪ ਲਾਸ ਨਾ ਲਗਾਉਣਾ। ਸਟਾਪ ਲਾਸ ਦਾ ਮਤਲਬ ਅਸੀਂ ਸਿੱਧਾ ਪੰਜਾਬੀ ਵਿੱਚ ਸਮਝੀਏ ਕਿ ਅਗਰ ਅਸੀਂ ਸਪੋਜ਼ ਕਿਸੇ ਸਟਾਕ ਵਿੱਚ 10,000 ਰੁਪਏ ਲਗਾਇਆ ਹੈ, ਜ਼ਰੂਰੀ ਨਹੀਂ ਕਿ ਸਾਡਾ 10,000 ਹੀ ਲਾਸ ਵਿੱਚ ਹੋਏਗਾ। ਅਗਰ ਅਸੀਂ ਇਹ ਸੋਚਦੇ ਹਾਂ ਕਿ ਅਸੀਂ 10,000 ਦੇ ਉੱਪਰ ਸਿਰਫ 2% ਦਾ ਰਿਸਕ ਲਵਾਂਗੇ, it means ਅਗਰ ਸਾਡਾ 200 ਰੁਪਈਆ ਘਟਿਆ ਤਾਂ ਅਸੀਂ ਉਸ ਸਟਾਕ ਵਿੱਚੋਂ ਐਗਜ਼ਿਟ ਕਰ ਜਾਵਾਂਗੇ। ਸੋ ਇਸ ਕਰਕੇ ਮਾਰਕੀਟ ਵਿੱਚ ਸਾਨੂੰ ਸਭ ਤੋਂ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਹੈ ਕਿ ਅਗਰ ਅਸੀਂ ਕੋਈ 100 ਰੁਪਏ ਦਾ ਸਟਾਕ ਖਰੀਦ ਰਹੇ ਹਾਂ ਤਾਂ ਸਾਡਾ ਐਗਜ਼ਿਟ ਪੁਆਇੰਟ ਕੀ ਹੈ, ਕਿਉਂਕਿ ਬਹੁਤ ਸਾਰੇ ਲੋਕ ਲਾਸ ਵਿੱਚ ਜ਼ਿਆਦਾ ਹੋਪ ਵਿੱਚ ਬੈਠੇ ਰਹਿੰਦੇ ਹਨ, ਪਰ ਜਦੋਂ ਪ੍ਰੋਫਿਟਸ ਆਉਂਦੇ ਹਨ ਤਾਂ ਉਹ ਜਲਦੀ ਉਸ ਨੂੰ ਲੈ ਕੇ ਮਾਰਕੀਟ ਤੋਂ ਬਾਹਰ ਹੋ ਜਾਂਦੇ ਹਨ। ਸੋ ਅਗਰ ਤੁਸੀਂ ਵੀ ਟ੍ਰੇਡਿੰਗ ਕਰ ਰਹੇ ਹੋ ਤਾਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਕਿੰਨੇ ਪੈਸੇ ਜਾਣਗੇ, ਕਿਉਂਕਿ ਪੈਸੇ ਆਉਣਗੇ ਤਾਂ ਬਾਅਦ ਦੀ ਗੱਲ ਹੈ। ਸਭ ਤੋਂ ਪਹਿਲਾਂ ਸਿਆਣਾ ਬਿਜ਼ਨਸਮੈਨ ਆਪਣੇ ਰਿਸਕ ਨੂੰ ਲੈ ਕੇ ਚੱਲਦਾ ਹੈ, ਨਾ ਕਿ ਆਪਣੇ ਪ੍ਰੋਫਿਟਸ ਨੂੰ। ਨਿਊਜ਼ ਦੇ ਨਾਲ ਮਾਰਕੀਟ ਹਮੇਸ਼ਾ ਪ੍ਰਡਿਕਟੇਬਲ ਹੈ। ਸੋ ਬਹੁਤ ਸਾਰੇ ਲੋਕ ਇਹ ਸੋਚਦੇ ਹਨ ਕਿ ਇਸ ਸਟਾਕ ਦੀ ਇਹ ਨਿਊਜ਼ ਆਈ ਹੈ, ਚਲੋ ਅਸੀਂ ਇਸ ਸਟਾਕ ਨੂੰ ਬਾਏ ਕਰ ਲਈਏ, ਸਾਨੂੰ ਜ਼ਿਆਦਾ ਪ੍ਰੋਫਿਟਸ ਹੋਣਗੇ। ਮਾਰਕੀਟ ਵਿੱਚ ਨਿਊਜ਼ ਇੰਪੈਕਟ ਤਾਂ ਕਰਦੀ ਹੈ, ਪਰ ਇਹ ਨਹੀਂ ਪਤਾ ਹੋਏਗਾ ਕਿ ਉਹ ਪੋਜ਼ਿਟਿਵ ਇੰਪੈਕਟ ਕਰੇਗੀ ਜਾਂ ਨੈਗੇਟਿਵ ਇੰਪੈਕਟ ਕਰੇਗੀ। ਸੋ ਜਦੋਂ ਵੀ ਮਾਰਕੀਟ ਵਿੱਚ ਕੋਈ ਵਾਰ ਦੀ ਸਿਚੁਏਸ਼ਨ ਹੈ ਜਾਂ ਕੋਈ ਵੋਟਾਂ ਦਾ ਰਿਜ਼ਲਟ ਆਉਣ ਵਾਲਾ ਹੈ ਜਾਂ ਪਾਰਟਿਕੂਲਰ ਉਸ ਸਟਾਕ ਦੀ ਕੋਈ ਨਿਊਜ਼ ਚੱਲ ਰਹੀ ਹੈ, ਤਾਂ ਜ਼ਿਆਦਾਤਰ ਸਾਨੂੰ ਉਸ ਟਾਈਮ ਟ੍ਰੇਡਿੰਗ ਨੂੰ ਅਵੋਇਡ ਕਰਨਾ ਚਾਹੀਦਾ ਹੈ, ਕਿਉਂਕਿ ਨਿਊਜ਼ ਨੂੰ ਟ੍ਰੇਡ ਕਰਨਾ ਬਹੁਤ ਡਿਫਿਕਲਟ ਹੈ ਔਰ ਟੈਕਨੀਕਲੀ ਔਰ ਫੰਡਾਮੈਂਟਲੀ ਕਿਸੇ ਵੀ ਸਟਾਕ ਨੂੰ ਟ੍ਰੇਡ ਕਰਨਾ ਈਜ਼ੀ ਹੁੰਦਾ ਹੈ। ਤਾਂ ਨੈਕਸਟ ਟਾਈਮ ਅਗਰ ਕਿਸੇ ਵੀ ਸਟਾਕ ਦੀ ਕੋਈ ਨਿਊਜ਼ ਹੈ ਤਾਂ ਟ੍ਰੇਡਿੰਗ ਨੂੰ ਅਵੋਇਡ ਕਰੋ। ਰਿਐਲਿਟੀ ਆਫ ਟ੍ਰੇਡਿੰਗ ਇਹ ਹੈ ਕਿ ਟ੍ਰੇਡਿੰਗ ਨੂੰ ਵੀ ਬਿਜ਼ਨਸ ਦੀ ਤਰ੍ਹਾਂ ਕਰੋ ਤੇ ਰੀਅਲ ਐਕਸਪੈਕਟੇਸ਼ਨਸ ਹੋਣੀਆਂ ਚਾਹੀਦੀਆਂ ਹਨ, ਨਾ ਕਿ ਅਸੀਂ 10,000 ਨਾਲ 100% 10,000 ਹੀ ਬਣਾਉਣਾ ਹੈ। ਸਾਡੀਆਂ ਰੀਅਲ ਐਕਸਪੈਕਟੇਸ਼ਨਸ ਨਾਲ ਅਸੀਂ ਆਪਣੇ ਪੈਸੇ ਨੂੰ ਵੀ ਸੇਵ ਕਰ ਸਕਦੇ ਹਾਂ, ਮੀਨਸ ਆਪਣੇ ਪੋਰਟਫੋਲੀਓ ਨੂੰ ਗਰੋ ਕਰ ਸਕਦੇ ਹਾਂ। ਦੂਸਰਾ, strategy proper, risk management, psychology, ਤਾਂ ਹੀ ਸਾਨੂੰ ਮਾਰਕੀਟ ਵਿੱਚ ਸਕਸੈਸ ਮਿਲੇਗੀ। ਔਰ ਤੀਜਾ ਕਾਰਨ, 90% ਟ੍ਰੇਡਰਸ ਆਲਵੇਜ਼ ਜ਼ਿਆਦਾਤਰ ਲਾਸ ਵਿੱਚ ਕਿਉਂ ਹੁੰਦੇ ਹਨ? ਉਹਦਾ ਸਭ ਤੋਂ ਵੱਡਾ ਰੀਜ਼ਨ ਹੈ ਡਿਸਪਲਿਨ, ਕਿਉਂਕਿ ਉਹਨਾਂ ਨੇ ਸੋਚਿਆ ਪਹਿਲਾਂ ਕੁਝ ਹੋਰ ਹੁੰਦਾ ਹੈ, ਸਟ੍ਰੈਟਜੀਜ਼ ਬਣਾਈਆਂ ਹੁੰਦੀਆਂ ਹਨ, ਪਰ ਟ੍ਰੇਡਿੰਗ ਕਰਨ ਲੱਗਿਆਂ ਆਪਣਾ ਡਿਸਪਲਿਨ ਲੂਜ਼ ਕਰਕੇ ਉਹ ਆਪਣੀ ਕੈਪੀਟਲ ਵੀ ਲੂਜ਼ ਕਰ ਦਿੰਦੇ ਹਨ। ਸੋ ਪ੍ਰਾਈਸ ਐਕਸ਼ਨ ਸਿੱਖੋ, ਹਮੇਸ਼ਾ ਛੋਟਾ ਰਿਸਕ ਲਓ ਔਰ ਓਵਰ ਕੌਨਫੀਡੈਂਸ ਨਾ ਹੋਵੋ, ਕਿਉਂਕਿ ਮਾਰਕੀਟ ਵਿੱਚ ਅਗਰ ਅਸੀਂ 2 ਜਾਂ 3 ਦਿਨ ਲਗਾਤਾਰ ਪੈਸੇ ਬਣਾ ਲੈਂਦੇ ਹਾਂ ਤਾਂ ਸਾਡੇ ਵਿੱਚ ਕੌਨਫੀਡੈਂਸ ਆ ਜਾਂਦਾ ਹੈ ਕਿ ਸਾਡੇ ਤੋਂ ਵਧੀਆ ਕੋਈ ਟ੍ਰੇਡਰ ਨਹੀਂ। ਸੋ ਮਾਰਕੀਟ ਵਿੱਚ ਕਦੀ ਵੀ ਓਵਰ ਕੌਨਫੀਡੈਂਸ ਨਹੀਂ ਹੋਣਾ ਚਾਹੀਦਾ ਔਰ ਜਰਨਲ ਜ਼ਰੂਰ ਮੇਨਟੇਨ ਕਰੋ। ਜਰਨਲ ਦਾ ਮਤਲਬ ਜੋ ਵੀ ਅਸੀਂ ਅੱਜ ਕੀਤਾ ਹੈ ਜਾਂ ਜੋ ਵੀ ਸਾਡੇ ਨਾਲ ਟ੍ਰੇਡਿੰਗ ਵਿੱਚ ਸਾਨੂੰ ਲੱਗਿਆ ਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਜਾਂ ਹੋ ਰਹੀਆਂ ਹਨ, ਤਾਂ ਉਹਨਾਂ ਦਾ ਪ੍ਰੋਪਰ ਇੱਕ ਜਰਨਲ ਬਣਾਓ, ਕਿਉਂਕਿ ਤੁਸੀਂ 3 ਮੰਥ ਬਾਅਦ ਪ੍ਰੋਪਰ ਐਨਾਲਾਈਜ਼ ਕਰ ਸਕੋ ਕਿ ਮੈਂ ਉਸ ਟਾਈਮ ਕਿੱਦਾਂ ਟ੍ਰੇਡਿੰਗ ਕਰ ਰਿਹਾ ਸੀ, ਅੱਜ ਮੇਰਾ ਸਟਾਈਲ ਕੀ ਹੈ ਔਰ ਮਾਰਕੀਟ ਵਿੱਚ ਸਾਨੂੰ ਕੀ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰੋ, ਤਾਂ ਜੋ ਅਸੀਂ ਇੱਦਾਂ ਦੀਆਂ ਨਵੀਆਂ ਟ੍ਰੇਡਿੰਗ ਤੇ ਵੀਡੀਓਜ਼ ਬਣਾਈਏ ਤੇ ਤੁਹਾਡੇ ਤੱਕ ਜ਼ਰੂਰ ਪਹੁੰਚ ਸਕਣ। ਔਰ ਜਿਸ ਮਿੱਥ ਨੇ ਤੁਹਾਨੂੰ ਸਭ ਤੋਂ ਜ਼ਿਆਦਾ ਕਨਫਿਊਜ਼ ਕੀਤਾ ਤਾਂ ਉਸ ਨੂੰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰੋ। ਧੰਨਵਾਦ।